ਕਮਲ ਭਾਜੀ ਜਿੱਤ ਗਿਆ ਵੀ ਜਿੱਤ ਗਿਆ, ਕਮਲ ਭਾਜੀ ਜਿੱਤ ਗਿਆ, ਜਿੱਤ ਗਿਆ ਵੀ ਜਿੱਤ ਗਿਆ। ਕਮਲ ਭਾਜੀ ਜਿੱਤ ਗਿਆ। ਗਿੱਲ ਜਿੰਦਾਬਾਦ, ਨਤਾਸ਼ਾ ਗਿੱਲ ਜਿੰਦਾਬਾਦ, ਕਮਲ ਭਾਜੀ ਜਿੰਦਾਬਾਦ, ਕਮਲ ਭਾਜੀ ਜਿੰਦਾਬਾਦ, ਕਮਲ ਭਾਜੀ ਜਿੰਦਾਬਾਦ, ਨਤਾਸ਼ਾ ਗਿੱਲ।
ਹਾਂਜੀ, ਹੁਣ ਵੋਟਾਂ ਤੇ ਖੜੇ ਆ।
ਐਤਕੀ ਕੌਂਸਲ ਇਲੈਕਸ਼ਨ ਤੁਹਾਡੇ ਵੱਲੋਂ ਇੱਧਰ ਖਲੋਤੀ ਆ ਤੇ
ਤੇ ਉਦਾਂ ਵੀ ਇਹ ਤੁਹਾਡੇ ਕੋਲ ਸੇਵਾ ਬੜੀ ਕਰਦੇ, ਜਿੱਦਾਂ ਲੋਕਡਾਊਨ 'ਚ ਇਹਨਾਂ ਬਥੇਰੀ ਸੇਵਾ ਕੀਤੀ ਆ।
ਥੱਲੇ ਲੋਕਡਾਊਨ ਜੀ ਹੁੰਦਾ, ਅੱਗੇ ਪਿੱਛੇ ਵੀ ਜੋ ਜਿੱਦਾਂ ਦੀ ਸੇਵਾ ਹੋਵੇ ਹਮੇਸ਼ਾ ਕਈ ਸਾਲਾਂ ਤੋਂ ਮਾਲਾਂ ਦੀ ਕਰਦੇ ਆ ਰਹੇ ਆ।
ਕਿਸੇ ਪਾਰਟੀ ਨਾਲ ਨਹੀਂ, ਆਜ਼ਾਦ ਉਮੀਦਵਾਰ।
ਆਜ਼ਾਦ ਉਮੀਦਵਾਰ ਹੈਗੇ।
ਚੋਣ ਨਿਸ਼ਾਨ ਮਿਲ ਜਾਏਗਾ, ਫਿਰ ਅਸੀਂ ਤੁਹਾਨੂੰ ਫਿਰ ਆਵਾਂਗੇ, ਫਿਰ ਅਸੀਂ ਦੱਸਾਂਗੇ ਕਿ
ਜਿੰਦਾਬਾਦ, ਨਤਾਸ਼ਾ ਗਿੱਲ ਜੀ ਜਿੰਦਾਬਾਦ, ਕਮਲ ਭਾਜੀ ਜਿੰਦਾਬਾਦ, ਕਮਲ ਭਾਜੀ ਜਿੰਦਾਬਾਦ, ਨਤਾਸ਼ਾ ਗਿੱਲ ਜਿੰਦਾਬਾਦ, ਨਤਾਸ਼ਾ ਗਿੱਲ ਜਿੰਦਾਬਾਦ।
ਲਾਈ ਜੋ ਨਾਰੇ।
ਨਤਾਸ਼ਾ ਗਿੱਲ ਜੀ ਜਿੰਦਾਬਾਦ, ਨਤਾਸ਼ਾ ਗਿੱਲ ਜੀ ਜਿੰਦਾਬਾਦ, ਨਤਾਸ਼ਾ ਗਿੱਲ ਜੀ ਜਿੰਦਾਬਾਦ।
ਉਹ ਨਾਰੇ ਲਾਓ, ਉਹ ਜਗ੍ਹਾ ਉੱਚੀ ਨਹੀਂ ਨਾ।
ਨਿਸ਼ਾਤਾ
ਗਿੱਲ, ਨਤਾਸ਼ਾ ਗਿੱਲ, ਨਤਾਸ਼ਾ ਗਿੱਲ।
ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਜੇ ਕਲਮ ਕਮਲ ਭਾਜੀ ਬਾਰੇ,
ਹਾਂਜੀ,
ਸ਼ਹਿਰੋਂ ਆਏ, ਉਹਨਾਂ ਨੇ ਇੱਥੇ ਕੋਠੀ ਪਾਈ ਆ ਅਨਮੋਲ ਇਨਕਲੇਵ 'ਚ, ਇੱਥੋਂ ਦੇ ਵਸਨੀਕ।
ਅਸੀਂ ਵੀਡੀਓ ਨਹੀਂ ਵਿਖਾਉਣੀਆਂ ਚਾਹੁੰਦੇ, ਸਾਡੇ ਕੋਲ ਵੀਡੀਓ ਵੀ ਹੈਗੀਆਂ ਨੇ, ਬਣਾਉਂਦੇ ਆ ਅਸੀਂ। ਉਹ ਕਹਿੰਦੇ ਨਾ ਇਹੋ ਜਿਹਾ ਕੰਮ ਨਹੀਂ ਦਿੱਤੇ। ਦੋ ਤਿੰਨ ਰੋਜ਼ ਦਾ ਤੁਹਾਨੂੰ ਪਤਾ ਸੰਸਕਾਰ ਦਾ ਕੋਈ ਖਰਚਾ ਹੁੰਦਾ ਹੀ ਆ, ਫਿਰ ਉਹਦੀ ਫਾਰਮੈਲਟੀਆਂ ਪੂਰੀਆਂ ਕਰਦੀਆਂ ਪੁਲਿਸ ਦੇ ਨਾਲ, ਪੁੱਛਗਿੱਛ ਕਰਾਉਂਦੇ ਆ ਪਹਿਲੋਂ ਵੀ ਵੇਖੋ ਕੁਛ ਹੁੰਦਾ ਹੀ ਨਹੀਂ ਆ ਤੇ ਫਿਰ ਕਰਦੇ ਆ। ਬਾਕੀ ਇਹ ਆ ਵੀ ਐਤਕੀ ਵਾਰੀ ਇਹਨਾਂ ਨੂੰ ਮੌਕਾ ਦਿਓ।
ਬੋਲੀ ਜਾਣਾ।
ਤੁਸੀਂ ਮੈਨੂੰ ਸਾਥ ਦਿਓਗੇ ਮੇਰੇ ਤੇ ਮੈਂ ਅੱਗੇ ਪਹੁੰਚਾਂਗੀ। ਤੁਹਾਡੇ ਸਾਥ ਦੀ ਲੋੜ ਆ ਬਸ।
ਸਾਥ ਤੁਹਾਡਾ ਦੇਵਾਂਗੇ ਤੇ ਸਾਨੂੰ
ਇਹਨਾਂ ਦੇ ਘਰੋਂ ਆਪ ਹੋ ਕੇ ਜਾਵਾਂਗੇ, ਠੀਕ ਹੈ? ਦੋ ਗੁੱਡੀਆਂ ਬਹੁਤ। ਆਂਟੀ ਦੀ ਗੱਲ ਸੁਣ ਲੈਂਦੇ ਇੱਕ ਮਿੰਟ, ਆਂਟੀ ਕੁਛ ਕਹਿਣਾ ਚਾਹੁੰਦੀ ਹੈ। ਆਪਾਂ ਮੈਂ ਇੰਨਾ ਇੰਨਾ ਕਰਕੇ ਖਲੋਤੀ, ਮੇਰਾ ਕੋਈ ਆਂਟੀ ਮੈਂ ਦੇਖੋ ਘਰੇਲੂ ਹੈਗੀ ਤੁਹਾਡੇ ਵਾਂਗੂ, ਮੈਨੂੰ ਕੋਈ ਇਲੈਕਸ਼ਨ ਦਾ ਇੰਟਰਸਟ ਨਹੀਂ ਹੈਗਾ ਕਿਸੇ ਤਰੀਕੇ ਦਾ ਵੀ।
ਮੈਡਮ ਹਾਂ, ਤੇ ਮੈਂ ਕਿਰਾਏ ਤੇ ਰਹਿੰਦੀ ਆ।
ਇਹ ਮੇਰੇ ਦਰਾਣੀ ਹੈ।
ਅੱਛਾ, ਮੈਨੂੰ ਮੈਂ ਜਾਣਦੀ ਆ।
ਕਮਲ ਮੇਰਾ
ਕਮਲ ਨੂੰ ਵੀ ਪਤਾ ਮੈਨੂੰ, ਕਮਲ ਵੀ ਮੈਨੂੰ ਜਾਣਦਾ ਵਾ, ਤੇ ਮੈਂ ਇਸੇ ਕਰਕੇ ਬੜੀ ਬਹੁਤ ਚੰਗੀ ਤਰ੍ਹਾਂ ਜਾਣਦੀ ਕਿ ਮੈਨੂੰ ਘਰ ਬਣਾ ਦਿਓ, ਚਾਹੇ ਇੱਕ ਕਮਰਾ ਹੀ ਪਾ ਦਿਓ, ਮੈਂ ਕਿਰਾਇਆ ਤੇ ਰੋਂਦੀ ਫਿਰਦੀ।
ਕੋਈ ਗੱਲ ਨਹੀਂ। ਦੇਖੋ ਤੁਸੀਂ ਇਹ ਆਂਟੀ ਦੀ ਦੁੱਖ ਤਕਲੀਫ ਸੁਣਿਆ, ਇਹ ਇੱਕ ਜਣਾ ਨਹੀਂ ਹੈ, ਮਾਲਾਂ 'ਚ ਬੜੇ ਜਣੇ ਇਹੋ ਜਿਹੇ ਦੁਖੀ ਨੇ ਬੜੇ। ਕੋਈ ਕਿਸੇ ਨਾਲ ਆਪਣਾ ਢਿੱਡ ਨਹੀਂ ਫੋਲਦਾ, ਕੋਈ ਕਿਸੇ ਨਾਲ ਆਪਣਾ ਸਮਝਦਾ ਦੁੱਖ ਸੁੱਖ ਫੋਲਦਾ। ਆਂਟੀ ਨੂੰ ਮੇਰੇ 'ਚ ਕੁਝ ਨਜ਼ਰ ਆਇਆ ਤੇ ਆਂਟੀ ਨੇ ਮੇਰੇ ਨਾਲ ਆਪਣੇ ਢਿੱਡ ਦੀ ਗੱਲ ਫੋਲੀ ਹੈ ਨਾ। ਵੇਖੋ, ਮੈਂ ਤੁਹਾਡੀਆਂ ਸਾਰੇ ਦੀ ਉਮੀਦਾਂ ਤੇ ਖਰੀ ਉਤਰਾਂਗੀ। ਇੱਕ ਵਾਰੀ ਮੌਕਾ ਦਿਓ, ਸਾਥ ਦਿਓ ਮੇਰਾ, ਮੈਂ ਹਮੇਸ਼ਾ ਤੁਹਾਡੇ ਨਾਲ ਹੈਗੀ।
ਮੁੰਡਾ ਬਹੁਤ ਚੰਗਾ, ਤੁਸੀਂ ਬਹੁਤ ਚੰਗੇ, ਬਹੁਤ ਸਾਥ ਦਿੰਦੇ ਆ ਗਰੀਬਾਂ ਦਾ, ਬਹੁਤ ਭਲਾ ਕਰਦੇ ਹੋ।
ਆਂਟੀ, ਅਸੀਂ ਆਪ ਹੀ ਗਰੀਬ ਹੈਗੇ ਹਾਂ, ਅਸੀਂ ਆਪ ਬੜੀ ਗਰੀਬੀ ਚ ਉੱਠੇ, ਸਾਨੂੰ ਤੁਹਾਡੇ ਸਾਰੇ ਦੁੱਖ ਪਤਾ ਵਾ।
ਅਸੀਂ ਤੁਹਾਡਾ ਹਾਂਜੀ।
ਅਸੀਂ ਜਿਹੜੇ ਹਾਲਾਤ 'ਚ ਤੁਸੀਂ, ਅਸੀਂ ਵੀ ਕਦੇ ਕਿਸੇ ਦਿਨ ਇਹਨਾਂ ਹਾਲਾਤਾਂ ਚੋਂ ਨਿਕਲੇ ਹੋਏ ਹਾਂ।
ਸੋਚ ਨਹੀਂ ਸਕਦੇ ਕਿਹੜੀ
ਮੈਂ ਕੁਆਰਾ ਹੁੰਦਾ ਜਾਣਦੀ ਹਾਂ।
ਮੈਂ ਕਹਿੰਦੀ ਤੁਸੀਂ ਫੇਰ ਕਮਰੇ ਕਿਰਾਏ ਤੇ ਜਿੰਨਾ ਅਸੀਂ ਤਰਪਾਲਾਂ ਵਾਲੇ ਘਰਾਂ 'ਚ ਦਿਨ ਕੱਟੇ ਹੋਏ ਨੇ।
ਹਾਂਜੀ, ਤੇ ਤੁਸੀਂ ਤੇ ਜਾਣਦੇ
ਤੇ ਫਿਰ ਪਰਮਾਤਮਾ ਨੇ ਚਲੋ ਸਾਨੂੰ ਦਿੱਤਾ, ਤੁਹਾਡੀ ਵਾਰੀ ਆਏਗੀ।
ਕਿਉਂਕਿ ਜਿੰਨੀ ਸੰਗਤ ਇੱਥੇ ਸਾਡੇ ਵੱਡੇ ਭਰਾ ਭੈਣਾਂ, ਜਿੰਨੇ ਵੀ ਵੱਡੇ ਛੋਟੇ ਬਜ਼ੁਰਗ ਸਾਰੇ ਇੱਥੇ ਬੈਠੇ, ਉਹਨਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਗੁਰੂ ਵਾਲਮੀਕੀ ਜੀ। ਮੈਂ ਜੀ ਆਪ ਸਭ ਨੂੰ ਪਤਾ ਵੀ ਰਾਮ ਤੀਰਥ ਨਾਲ ਜੁੜਿਆ ਹਾਂ, ਸੇਵਾਦਾਰ ਹਾਂ, ਤੇ ਇਸ ਟਾਈਮ ਸਾਡੇ ਸਤਿਕਾਰਯੋਗ ਸਾਡੇ ਕਮਲ ਭਾਜੀ ਤੇ ਸਾਡੀ ਭੈਣ ਨਤਾਸ਼ਾ ਗਿੱਲ ਜੀ, ਬਹੁਤ ਮਾਣ ਵਾਲੀ ਗੱਲ ਹੈ, ਤੁਹਾਡੀ ਸਾਰੀ ਬਰਾਦਰੀ ਆਪਣੀ ਹੈ ਤੇ ਸਾਡੇ ਸਾਰਿਆਂ ਵਾਸਤੇ ਇੱਕ ਬਹੁਤ ਹੀ ਜ਼ਿਆਦਾ ਇਹ ਸ਼ਲਾਘਾਯੋਗ ਉਪਰਾਲਾ ਹੈ ਸਾਰਿਆਂ ਦਾ, ਤੇ ਤੁਹਾਡੇ ਸਾਰੇ ਸਹਿਯੋਗ ਦੀ ਲੋੜ ਹੈ। ਆਪ ਸਾਰੀ ਸੰਗਤ ਨੂੰ ਇਹੋ ਬੇਨਤੀ ਹੈ ਵੀ ਇਸ ਵਾਰ ਆਪਾਂ ਇਹਨਾਂ ਦਾ ਸਾਥ ਦਈਏ, ਫੁੱਲ ਲੀਡ ਦੇ ਨਾਲ ਜਿਤਾਈਏ ਆਪਣੇ ਕਮਲ ਭਾਜੀ ਨੂੰ ਤੇ ਨ- ਨਤਾਸ਼ਾ ਭੈਣ ਜੀ ਨੂੰ। ਤੇ ਕਿਉਂਕਿ ਆਪਾਂ ਬਹੁਤ ਸਾਲਾਂ ਤੋਂ ਬੜੀਆਂ ਸਰਕਾਰਾਂ ਦੇ ਨਾਲ ਸਾਥ ਦਿੱਤਾ, ਸਾਡੇ ਪਿੰਡ ਨੂੰ ਵਰਤਿਆ ਹੀ ਹੈ ਲੋਕਾਂ ਨੂੰ, ਖਾਸ ਕਰ ਸਾਡੀਆਂ ਬਰਾਦਰੀਆਂ ਨੂੰ, ਤੇ ਕੋਈ ਨਹੀਂ ਸਾਡੀ ਪੁੱਛਗਿੱਛ ਕਰਦਾ। ਤੇ ਜਿੰਨੀ ਵਾਰੀ ਵੀ ਆਪਾਂ ਗੁਮਟਾਲੇ ਵਿੱਚ ਜਿਤਾ ਕੇ ਘੱਲ ਦਿੰਦੇ ਨੇ ਜੀ, ਗੁਮਟਾਲੇ ਵਾਲਿਆਂ ਨੇ ਅੱਜ ਤੱਕ ਬੂਹਾ ਵੀ ਨਹੀਂ ਖੋਲ੍ਹਿਆ। ਅੰਦਰੋਂ ਵੇਖ ਕੇ ਦੱਸ ਦਿੰਦੇ ਆ ਜੀ ਘਰ ਨਹੀਂ ਹੈਗੇ ਭਾਜੀ, ਗਏ ਆ ਜਾਂ ਬਾਹਰ ਗਏ। ਅੰਮੂ ਦੇ ਇਲੈਕਸ਼ਨ 'ਚ ਵੀ ਅਸੀਂ ਪੂਰਾ ਸਾਥ ਦਿੱਤਾ, ਗੁਰਜੀਤ ਔਜਲੇ ਦੇ ਵੀ, ਰਣੀਕੇ ਤੱਕ ਵੀ ਸਾਰਿਆਂ ਨੇ ਆਪਾਂ ਵਰਤ ਕੇ ਵੇਖਿਆ। ਪਰ ਇਸ ਵਾਰ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਮੇਰੇ ਵੱਲੋਂ, ਦਾਸ ਵੱਲੋਂ, ਵੀ ਸਾਰੇ ਭੈਣ ਭਰਾ ਵੱਡੇ ਛੋਟੇ ਸਾਰਿਆਂ ਨੂੰ ਇਹੋ ਬੇਨਤੀ, ਸਾਰੇ ਇਹਨਾਂ ਦਾ ਸਾਥ ਦਿਓ, ਇਹਨਾਂ ਨੂੰ ਜਿਤਾਈਏ ਤੇ ਆਪਣੇ ਪਿੰਡ ਵਿੱਚ ਮੋਹਰ ਲਾਈਏ। ਇਹੋ ਤੁਹਾਡੇ ਸਾਰਿਆਂ ਸਹਿਯੋਗ ਦੀ ਲੋੜ ਹੈ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਪਤਾ ਲੱਗੇ ਵੀ ਇਹਨਾਂ ਨੂੰ ਕਹਿਣ ਵੀ ਤੁਸੀਂ ਮੇਅਰ ਬਣੋ।
ਵੋਟਾਂ ਦੇ ਹੱਕਦਾਰ ਨੇ।
ਆਪਾਂ ਮੇਅਰ ਬਣਾਉਣ ਦੀ ਚਾਹਵਾਨ ਰੱਖਦੇ ਵੀ ਮੇਅਰ ਬਣਨ।
ਵੋਟ ਦੇ ਹੱਕਦਾਰ ਨੇ, ਇਹਨਾਂ ਦਾ ਹੱਕ ਆ।
ਤੁਹਾਡਾ ਤੁਸੀਂ ਜਿਤਾਉਣਾ, ਤੁਸੀਂ ਹੱਕ ਦੇਣਾ ਏ, ਤੁਸੀਂ ਜਿਤਾ ਕੇ ਇਹਨਾਂ ਨੂੰ ਭੇਜਣਾ।
ਇਹ ਹੱਕ ਤੁਹਾਡੇ ਸਾਰੇ ਸਾਥ
ਕਰਕੇ ਆ ਨਹੀਂ ਸਕੇ। ਉਹਨਾਂ ਨੇ ਤੁਹਾਡਾ ਨਾ ਨੇਤਾ ਬਣ ਕੇ, ਲੀਡਰ ਨਹੀਂ ਬਣ ਕੇ ਆਉਣਾ, ਉਹਨਾਂ ਨੇ ਤੁਹਾਡਾ ਬੇਟਾ ਬਣ ਕੇ ਆਉਣਾ, ਕਈ ਭੈਣਾਂ ਦਾ ਪੁੱਤ ਬਣਨਾ, ਕਈ ਮਾਵਾਂ ਦਾ ਬੇਟਾ ਵਾ ਤੁਹਾਡਾ। ਉਹਨੇ ਇੱਥੋਂ ਦੀ ਆਖਿਆ ਘਰ ਦੇ ਬਾਹਰ ਨੇ ਪਹਿਲਾਂ ਗਿੱਲ ਲਿਆ ਨਾ, ਉਹਦੇ ਜਿੱਤ ਕੇ ਅਗਲਾ ਹੁਣ ਉੱਤੇ ਲਿਖਿਆ ਜਾਊਗਾ ਮਾਲਾ ਪਿੰਡ ਦਾ ਸੇਵਾਦਾਰ ਲੱਗੀ ਹੋਊਗੀ। ਜੇ ਤੁਸੀਂ ਬਣਾਓਗੇ ਸੇਵਾਦਾਰ ਤੇ ਉਹਨੂੰ, ਇਹ ਤੁਹਾਡੇ ਹੱਥ 'ਚ ਆ।
ਮਹਾਰਾਜ ਸੱਚੇ ਪਾਤਸ਼ਾਹ ਬਣਾਏਗਾ।
ਤੁਸੀਂ ਬਣਾਉਣਾ, ਮੈਂ ਬਣਾਉਣਾ ਵੱਧ ਤੋਂ ਵੱਧ ਲੀਡ ਨਾਲ।
ਸਾਡੇ ਉੱਪਰ ਮਹਾਰਾਜ ਦੁਆਵਾਂ।
ਉੱਥੇ ਤਖਤੀ ਇਹ ਲੱਗੀ ਹੋਈ ਮਾਲਾਂ ਦਾ ਸੇਵਾਦਾਰ ਉਹਦੇ ਘਰ ਦੇ ਬਾਹਰ। ਜੋ ਕਿਹਾ ਤੁਹਾਨੂੰ ਇਹ ਵੀ ਫਿਰ ਮੈਂ ਬਾਰ-ਬਾਰ ਕਹਿੰਦਿਆਂ, ਜੇ ਕਿਸੇ ਨੂੰ ਕੋਈ ਸ਼ੱਕ ਹੈ ਭਾਵੇਂ ਵੀਡੀਓ ਆਡੀ ਬਣਾ ਲਓ, ਸਾਨੂੰ ਦੱਸਣਾ ਵੀ ਆਹ ਤੁਸੀਂ ਕਿਹਾ ਤੇ ਵਾਅਦੇ ਨਹੀਂ ਪੂਰੇ ਕੀਤੇ, ਕਰਕੇ ਵਿਖਾਵਾਂਗੇ ਜੋ।
ਮੁੰਡਾ ਕਰ
ਨਤਾਸ਼ਾ ਗਿੱਲ, ਨਤਾਸ਼ਾ ਗਿੱਲ ਜਿੰਦਾਬਾਦ, ਨਤਾਸ਼ਾ ਗਿੱਲ ਜਿੰਦਾਬਾਦ, ਨਤਾਸ਼ਾ ਗਿੱਲ ਜਿੰਦਾਬਾਦ, ਕਮਲ ਭਾਜੀ ਜਿੰਦਾਬਾਦ, ਕਮਲ ਭਾਜੀ ਜਿੰਦਾਬਾਦ। ਜਿੱਤ ਗਿਆ ਵੀ ਜਿੱਤ ਗਿਆ, ਕਮਲ ਭਾ ਜਿੱਤ ਗਿਆ, ਜਿੱਤ ਗਿਆ ਵੀ ਜਿੱਤ ਗਿਆ, ਕਮਲ ਭਾ ਜਿੱਤ ਗਿਆ, ਜਿੱਤ ਗਿਆ ਵੀ ਜਿੱਤ ਗਿਆ, ਕਮਲ ਭਾ ਜਿੱਤ ਗਿਆ। ਨਤਾਸ਼ਾ ਗਿੱਲ ਜਿੰਦਾਬਾਦ।
ਹਾਂਜੀ ਮੈਡਮ ਜੀ, ਤੁਸੀਂ ਇਲੈਕਸ਼ਨ 'ਚ ਖੜ੍ਹੇ ਹੋਏ ਜੋ, ਕੀ ਕਹਿਣਾ ਚਾਹੋਗੇ?
ਦੇਖੋ, ਇਲੈਕਸ਼ਨਾਂ 'ਚ ਮੈਂ ਖੜੀ ਹੋਈ ਹਾਂ ਆਪਣੀ ਅਹ, ਕੀ ਕਹਿੰਦੇ ਵਾਰਡ ਦੇ ਹਾਲਾਤ ਵੇਖ ਕੇ। ਮੇਰੀ ਇਹ ਵਾਰਡ ਨਹੀਂ, ਮੇਰਾ ਪਰਿਵਾਰ ਆ, ਪਰ ਮੈਂ ਆਪਣੇ ਪਰਿਵਾਰ ਦੀ ਸੇਵਾ ਕਰਨ ਦਾ ਮੈਨੂੰ ਮੌਕਾ ਚਾਹੀਦਾ ਵਾ। ਇਹ ਸਾਰਾ ਪਰਿਵਾਰ ਮੇਰਾ ਸਾਥ ਦੇਵੇ ਤੇ ਮੈਂ ਇਸ ਵਾਰਡ ਵਿੱਚੋਂ ਸਾਰੇ ਕੰਮ ਕਰਕੇ ਵਿਖਾਵਾਂਗੀ ਇਹਨਾਂ ਨੂੰ।
ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ?
ਤੁਹਾਡੇ ਸਾਹਮਣੇ ਇਹ ਕਿੱਡਾ ਭਰਵਾਂ ਹੁੰਗਾਰਾ ਮਿਲ ਰਿਹਾ। ਕੱਲ੍ਹ ਵੀ ਸਾਰੇ ਇਲਾਕੇ 'ਚ ਵੇਖਿਆ, ਪਰਸੋਂ ਵੀ। ਮੈਂ ਕਿੰਨੇ ਦਿਨਾਂ ਤੋਂ ਕੰਪੇਨਿੰਗ ਕਰ ਰਹੀ, ਇੰਨਾ ਪਿਆਰ ਦਿੱਤਾ ਮਾਲਾ ਪਿੰਡ ਨੇ, ਬਸ ਇਸ ਪਿਆਰ ਨੂੰ ਪੂਰਾ ਕਰਕੇ ਵਿਖਾ ਦੇਣੇ ਸਾਰੇ ਜਣੇ।
ਜਿਸ ਤਰ੍ਹਾਂ ਕਿ ਗਲੀਆਂ ਨਾਲੀਆਂ ਤੋਂ ਹੀ ਬਸ ਰਹਿ ਗਿਆ ਕੰਮ, ਹੋਰ ਇਸ ਤੋਂ ਇਲਾਵਾ ਤਾਂ ਕੋਈ ਹੁੰਦਾ ਹੀ ਨਹੀਂ ਹੈ ਜਿੱਥੇ ਜਾਈ।
ਦੇਖੋ ਜੀ, ਇੰਨੇ ਸਾਲਾਂ ਤੋਂ ਮਾਲਾਂ 'ਚ ਕੌਂਸਲਰ ਬਣ ਰਹੇ ਨੇ।
ਬੜੇ ਕੰਮ ਹੁੰਦੇ ਆ, ਬੜੇ ਕੰਮ ਹੁੰਦੇ ਆ।
ਤੁਸੀਂ ਪਿਛਲੇ ਸਾਲ ਇਲੈਕਸ਼ਨਾਂ 'ਚ ਵੀ ਕੌਂਸਲਰ ਬਣਾ ਕੇ ਭੇਜੇ, ਉਸ ਤੋਂ ਪਿਛਲੇ ਸਾਲ ਵੀ ਬਣਾ ਕੇ ਭੇਜੇ ਆ। ਅੱਜ ਤੱਕ ਤੁਹਾਡੇ ਕੰਮ ਉੱਥੇ ਦੇ ਉੱਥੇ ਹੀ ਨੇ। ਅੱਜ ਤੱਕ ਗਲੀਆਂ ਦੇ ਗਲੀਆਂ ਉੱਥੇ, ਪਾਣੀ ਦੀ ਸਮੱਸਿਆ ਤੱਕ ਨਹੀਂ ਇਹਨਾਂ ਕੌਂਸਲਰਾਂ ਕੋਲ ਦੂਰ ਹੋਈ।
ਸਭ ਤੋਂ ਵੱਧ ਪਾਣੀ ਦੀ ਸਮੱਸਿਆ।
ਸਭ ਤੋਂ ਵੱਧ ਵੱਧ ਬਿਮਾਰੀ, ਨਿੱਕੇ ਨਿੱਕੇ ਬੱਚੇ ਪਾਣੀ ਨਾਲ ਬਿਮਾਰ ਹੋ ਰਹੇ ਆ, ਦਵਾਈਆਂ ਦੇ ਪੈਸੇ ਲਾ ਰਹੇ ਨੇ ਲੋਕ। ਕਿੱਡੀ ਵੱਡੀ ਸਮੱਸਿਆ, ਲੋਕਾਂ ਨੂੰ ਪਾਣੀ ਤਾਂ ਕਮ ਸੇ ਕਮ ਸਾਫ਼ ਪੀਣ ਨੂੰ ਮਿਲਣਾ ਚਾਹੀਦਾ ਕਿ ਨਹੀਂ ਚਾਹੀਦਾ?
ਜਿਸ ਤਰ੍ਹਾਂ ਕਿ ਹੁਣ ਤੁਸੀਂ ਖਲੋਤੇ ਜੋ, ਖੜ੍ਹੇ ਹੋਏ ਜੋ ਵਾਅਦੇ ਕਰ ਰਹੇ ਜੋ, ਇਹ ਪੂਰੇ ਉਤਰਨਗੇ?
ਇਹ ਵਾਅਦੇ ਵੇਖੋ, ਇਹ ਤੁਹਾਨੂੰ ਲੋਕੀ ਦੱਸਣਗੇ, ਤੁਸੀਂ ਲੋਕਾਂ ਕੋਲ ਵਿਚਾਰ ਲਓ। ਅੱਜ ਤੱਕ ਇੰਨੇ ਸਾਲਾਂ ਤੋਂ ਬਿਨਾਂ ਇਲੈਕਸ਼ਨਾਂ ਤੋਂ ਕੰਮ ਕੀਤੇ। ਅਸੀਂ ਦਸ ਪੰਦਰਾਂ ਸਾਲਾਂ ਤੋਂ ਲੋਕਾਂ ਦੀ ਬਿਨਾਂ ਇਲੈਕਸ਼ਨਾਂ ਦੀ ਸੇਵਾ ਕਰ ਰਹੇ ਹਾਂ। ਸਾਰੇ ਭੈਣ ਭਰਾਵਾਂ ਨੇ ਅੱਗੇ ਲਾ ਕੇ ਸਾਨੂੰ ਕਿਹਾ ਕਿ ਤੁਸੀਂ ਖਲੋਵੋ, ਤੁਸੀਂ ਸਾਡੇ ਮੁੱਖ ਬਣੋ, ਤੁਸੀਂ ਸਾਡੀ ਸੇਵਾ ਕਰੋ। ਇਹ ਇਹਨਾਂ ਨੇ ਸੇਵਾ ਦਾ ਮੌਕਾ ਦੇਣਾ ਹੁਣ ਸਾਨੂੰ ਆਪ। ਤੁਸੀਂ ਲੋਕਾਂ ਦੇ ਵਿਚਾਰ ਲਓ ਚੱਲ ਕੇ ਨਾ। ਜੈ ਸ਼੍ਰੀ।
ਵਾਹਿਗੁਰੂ ਜੀ ਖਾਲਸਾ, ਸ੍ਰੀ ਵਾਹਿਗੁਰੂ ਜੀ ਫਤਿਹ। ਆਪ ਸਾਰੀ ਸੰਗਤ ਨੂੰ ਜੈ ਗੁਰੂ ਵਾਲਮੀਕੀ ਜੀ, ਹਰ ਹਰ ਵਾਲਮੀਕੀ। ਮੈਂ ਜੀ ਦਾਸ ਬਲਜੀਤ ਸੰਧੂ ਬਿੱਟਾਮਾਲ, ਮੀਡੀਆ ਸਕੱਤਰ ਆਫ ਪੰਜਾਬ ਸ਼੍ਰੀ ਧੂਣਾ ਸਾਹਿਬ ਟਰਸਟ ਅਤੇ ਸੀਨੀਅਰ ਵਾਈਸ ਪ੍ਰਧਾਨ ਸ਼੍ਰੀ ਧੂਣਾ ਸਾਹਿਬ ਟਰਸਟ ਤੋਂ ਐਜ ਏ ਸੇਵਾਦਾਰ ਦਰਬਾਰ ਦੇ ਹੋਣ ਦੇ ਨਾਤੇ ਆਪ ਸਭ ਨੂੰ ਬੇਨਤੀ ਹੈ ਕਿ ਸਾਡੇ ਸਤਿਕਾਰਯੋਗ ਸਾਡੇ ਸ਼੍ਰੀ ਓਮ ਪ੍ਰਕਾਸ਼ ਗੱਬਰ ਜੀ, ਸਾਡੇ ਚੇਅਰਮੈਨ ਸਾਹਿਬ ਨੇ ਸਾਡੀ ਡਿਊਟੀ ਲਾਈ ਹੈ, ਕਿਉਂਕਿ ਕਿਉਂਕਿ ਉਹ ਛਿਹੱਤਰ ਨੰਬਰ ਵਾਰਡ ਤੋਂ ਛਿਹੱਤਰ ਨੰਬਰ ਵਾਰਡ ਤੋਂ ਉਹ ਕਰਦੇ ਪਏ ਨੇ ਆਪਣੀ, ਉਹ ਉਹਨਾਂ ਵੀ ਟਿਕਟ ਮਿਲੀ ਆ। ਤੇ ਇਸ ਟਾਈਮ ਪਚਾਸੀ ਨੰਬਰ ਵਾਰਡ ਤੋਂ ਸਾਡੇ ਭਰਾ ਸਤਿਕਾਰਯੋਗ ਸਾਡੇ ਕਮਲ ਕੁਮਾਰ ਬੋਰੀ ਜੀ, ਜਿਨ੍ਹਾਂ ਦਾ ਬਹੁਤ ਹੀ ਸਾਰਾ ਪਿੰਡ ਮਾਣ ਕਰਦਾ ਪਿਆ, ਸਤਿਕਾਰ ਕਰਦਾ ਪਿਆ, ਸਾਰੇ ਸਮਾਜ ਵਾਸਤੇ ਬੜੀ ਵੱਡੀ ਗੱਲ ਹੈ। ਗਵਾਲ ਮੰਡੀ ਤੋਂ ਉਹਨਾਂ ਨੇ ਇੱਥੇ ਆ ਕੇ ਸਾਡੇ ਰਿਹਾਇਸ਼ ਬਣਾਈ ਹੋਈ ਹੈ ਤੇ ਉਹ ਜਿਸ ਟਾਈਮ ਲੋਕਡਾਊਨ ਦੇ ਵਿੱਚ ਵੀ ਪੂਰੇ ਗਰੀਬਾਂ ਦੇ ਮਸੀਹਾ ਬਣੇ ਹੋਏ ਹਨ। ਉਹਨਾਂ ਨੇ ਸਾਰੀ ਗਰੀਬ ਜਨਤਾ ਨੂੰ ਆਪਣੇ ਹਿਸਾਬ ਦੇ ਨਾਲ ਬਹੁਤ ਹੀ ਦਾਨ ਦੇ ਨਾਲ ਤੇ ਬਹੁਤ ਜੋ ਵੀ ਉਹਨਾਂ ਦੇ ਘਰ ਕੋਈ ਜਾਂਦਾ ਵਾ, ਕੋਈ ਵੀ ਨਿਰਾਸ਼ਾ 'ਚ ਨਹੀਂ ਆਉਂਦਾ, ਕਿਉਂਕਿ ਉਹਨਾਂ ਨੇ ਲੋਕਡਾਊਨ ਦੇ ਵਿੱਚ ਹੀ ਫੁੱਲ ਲੋਕਾਂ ਦੀ ਸੇਵਾ ਕੀਤੀ ਹੈ। ਉਹਨਾਂ ਦੇ ਘਰ ਤੋਂ ਰਾਸ਼ਨ ਵਗੈਰਾ ਜੋ ਵੀ ਹੁਣ ਵੀ ਉਹ ਜਿੰਨੇ ਵੀ ਸੰਸਕਾਰ ਕਰ ਰਿਹਾ, ਜਿੰਨੀਆਂ ਵੀ ਐਨ ਜੀ ਓ ਆ ਉਹਨਾਂ ਦੇ ਨਾਲ ਹੀ ਸਾਰੇ, ਤੇ ਸਾਰੇ ਪਿੰਡ ਦੇ ਜਿੰਨੇ ਵੀ ਗਰੀਬ ਵਰਗ ਆ, ਸਾਰੀ ਜਨਤਾ ਉਹਨਾਂ ਦੇ ਨਾਲ ਇਸ ਟਾਈਮ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਆ। ਕਿਉਂਕਿ ਮੈਂ ਇੰਨੇ ਸਾਲਾਂ ਤੋਂ ਵੇਖਦਾ ਆ ਰਿਹਾ, ਇੰਨੇ ਇਲੈਕਸ਼ਨ ਵੇਖੇ ਆ, ਇੰਨਾ ਜ਼ਿਆਦਾ ਰਿਸਪੌਂਸ ਕਿਸੇ ਨੇ ਨਹੀਂ ਦਿੱਤਾ ਜਿੰਨਾ ਸਾਰੀ ਪਿੰਡ ਦੀ ਸੰਗਤ, ਜਿੰਨੀ ਗਰੀਬ ਜਨਤਾ ਆ, ਜਿੰਨੇ ਵੀ ਸਾਰੇ ਲੋਕ ਸਾਰੇ ਉਹਨਾਂ ਦਾ ਸਾਥ ਦੇ ਰਹੇ ਆ। ਅਸੀਂ ਵੀ ਉਹਨਾਂ ਦਾ ਪੂਰਾ ਸਾਥ ਦੇ ਰਹੇ ਹਾਂ। ਆਪ ਸਾਰਿਆਂ ਨੂੰ ਬੇਨਤੀ ਹੈ, ਜਿੰਨੇ ਵੀ ਪਿੰਡ ਮਾਹਲ ਦੀ ਸੰਗਤ ਜਾਂ ਆਸੇ ਪਾਸੇ ਐਮਨ ਦੀ ਸੰਗਤ ਹੈ, ਉਹਨਾਂ ਨੂੰ ਬੇਨਤੀ ਹੈ ਜੀ, ਸਾਰੇ ਵੱਧ ਤੋਂ ਵੱਧ ਵੋਟਾਂ ਪਾ ਕੇ ਸਾਡੇ ਸਤਿਕਾਰਯੋਗ ਕਮਲ ਭਾਜੀ ਨੂੰ ਤੇ ਭੈਣ ਨਤਾਸ਼ਾ ਗਿੱਲ ਨੂੰ ਜੀ ਜੀ ਨੂੰ ਜਿਤਾਈਏ ਤੇ ਉਹਨਾਂ ਦਾ ਇੱਕ ਹਿਸਾਬ ਨਾਲ ਜਿਹੜੀ ਮੋਹਰ ਹੈ ਆਪਣੇ ਇਹ ਪਿੰਡ ਵਿੱਚ ਲਿਆਈਏ। ਆਪ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਜੈ ਗੁਰੂ ਵਾਲਮੀਕੀ ਜੀ, ਹਰ ਹਰ ਵਾਲਮੀਕੀ।